ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਨਾਲ ਹੀ ਘਰ ਆ ਵੀਰ ਜੀ ਉਹਨਾਂ ਦਾ, ਹਰਮਨ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 4 ਸੱਜਰ ਸੂਈਆਂ ਵਾ ਤੇ ਇੱਕ ਮੱਝ ਤੋਕੜ ਗੱਭਣ ਐਂਡ ਤੇ। ਇਹ ਵੀ ਚੰਗੇ ਰਿਕਾਰਡ ਵਾਲੀ ਆ, ਸੱਜਰ ਚੰਗੇ ਦੁੱਧ ਵਾਲੀ ਆ ਇਹ ਵੀ ਮੱਝ। ਤੇ ਬਾਕੀ ਇਹ ਆ ਵੀ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਤੇ ਫੋਨ ਨੰਬਰ ਹੈਗਾ 8264142131 ਭਾਜੀ।
ਠੀਕ ਹੈ ਜੀ।
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆਪਣਾ ਪਿੰਡ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਅੱਜ ਬੂਰੀ ਮੱਝ ਤੋਂ ਕਰ ਲਈਏ।
ਬੂਰੀ ਤੋਂ ਕਰੀਏ ਵੀਰ ਜੀ। ਹਾਂਜੀ।
ਅੱਜ ਮੱਝਾਂ ਹੀ ਆ ਸਾਰੀਆਂ ਹਨਾ?
ਹਾਂਜੀ।
ਤੇ ਕਿੰਨੇ ਕੁ ਚਿਰ ਦੀ ਸੂਈ ਆ ਇਹ?
ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਸੂਈ ਨੂੰ ਅੱਜ 10-11 ਦਿਨ ਹੋ ਗਏ ਹੋਣੇ ਆ।
ਠੀਕ ਹੈ ਜੀ।
ਤੇ ਦੁੱਧ ਲੀਟਰ ਵਾਲਾ 9 ਕਿਲੋ ਹੋਊਗਾ ਜੀ।
9 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਚੋਣ ਚਾਣ ਇੱਕ ਨੰਬਰ ਜੇ ਮਹੀਂ।
ਠੀਕ ਹੈ ਜੀ।
ਹਾਂਜੀ।
ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਚੋਣ ਚਵਾ ਭਾਜੀ ਬਹੁਤ ਚੰਗਾ ਲੱਗਾ ਮੈਨੂੰ, ਕੋਈ ਭੂਰ ਛੱਟਾ ਨਹੀਂ ਹੈ।
ਤੇ ਆਹ ਬੱਚਾ ਜੀ ਜਿਹੜਾ ਇਹਦਾ, ਚਲੋ ਖੋਲੋ।
ਦੇਖੋ ਵੀਰ ਜੀ। ਬਾਕੀ ਵੀਰ ਜੀ ਬੂਰੀ ਤਿਲਾਂ ਵਾਲੀ ਜੇ, ਕਈ ਭਰਾਵਾਂ ਦੀ ਡਿਮਾਂਡ ਹੁੰਦੀ ਤਿਲਾਂ ਵਾਲੀ ਬੂਰੀ ਲੈਣੀ।
ਹਾਂਜੀ, 9 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਬਾਕੀ ਥੱਲਿਆਂ ਵੀ ਚੰਗੀ ਹੈ।
ਸੋਨੇ ਵਰਗੀ ਝੋਟੀ ਭਾਜੀ ਵੇਖੋ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 85,000 ਦੀ ਝੋਟੀ ਦੇ ਦਾਂਗੇ।
ਅੱਛਾ, 85,000 ਦੀ।
ਹਾਂਜੀ।
ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਹਨਾ?
ਹਾਂਜੀ ਕਰ ਦਾਂਗੇ। ਇਹ ਵੀਰ ਜੀ ਨੀਲੀ ਦੀ ਝੋਟੀ ਆ ਗਈ ਏ।
ਹੁਣ ਨੀਲੀ ਦੀ ਮੱਝ ਆ ਗਈ ਜੀ।
ਇਹਦਾ ਵੀ ਸੂਆ ਦੂਜਾ ਏ ਵੀਰ ਜੀ।
ਠੀਕ ਹੈ ਜੀ। ਥੱਲੇ ਵੀ ਬੜੀ ਚੰਗੀ ਹੈ।
ਇਹਦੇ ਥੱਲਿਓਂ ਬੜੀ ਚੰਗੀ ਵੀਰ ਜੀ, ਚੋਣ ਚਾਣ ਬੜੀ ਚੰਗੀ ਝੋਟੀ, ਇੱਧਰ ਵੇਖੋ ਲੇਵਾ।
ਠੀਕ ਹੈ।
ਦੁੱਧ ਇਹਦੇ ਕੋਲ ਵੀਰ ਜੀ 10 ਤੋਂ ਪਲੱਸ ਹੋਊ, 10 ਮੰਨ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ।
ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਵੀਰ ਜੀ 20-25 ਦਿਨ ਹੋਏ ਆ, ਕੱਟਾ ਮਗਰ ਜੇ।
ਇਹਦੇ ਮਗਰ ਕੱਟਾ, ਇਹਨਾਂ 20-25 ਦਿਨ ਹੋ ਗਏ ਸੂਈ ਨੂੰ।
ਵੇਖੋ ਵੀਰ ਜੀ ਮਾਣਕੀ ਅੱਖ ਜੇ, ਟੇਢਾ ਕੱਟ ਆ। ਆਹ ਵੇਖੋ,
ਬਾਕੀ ਇਹ ਬੂਰੀ ਵੀ ਦੁੱਧ ਵੱਧ ਜੂਗੀ, ਇਹ ਵੀ ਆਪਣੇ ਦੁੱਧ ਤੇ ਆ ਹੁਣ ਉਤਰ।
ਸੋਹਣੀ ਝੋਟੀ ਭਾਜੀ ਆ ਵੇਖੋ।
ਠੀਕ ਹੈ, ਨੀਲੀ ਦੀ ਮੱਝ ਹੈ।
ਥਣ ਲੇਵਾ ਬੜਾ ਚੰਗਾ ਵੀਰ ਜੀ ਬਣਾਉਂਦੀ।
ਲੈ ਕਿਹੜਾ ਕੱਟਾ ਜੀ ਇਹਦਾ?
ਆ ਭਾਜੀ ਕੱਟਾ ਜੇ ਮਗਰ ਇਹਦੇ, ਆ ਜਿਹੜਾ ਜਿਹੜਾ।
ਉਹ ਕੱਟਾ ਬੈਠਾ ਜੀ ਇਹਦਾ।
ਹਾਂਜੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਾਕੀ ਵੀਰ ਜੀ ਸੋਹਣੀ ਝੋਟੀ ਆ, ਘਰ ਰੱਖਣ ਵਾਲੀ ਆ, ਘਰ ਬੱਝੀ ਵੀ ਸੋਹਣੀ ਲੱਗਦੀ ਇਹੋ ਜੀ।
ਹਾਂਜੀ, ਤੇ ਮੁੱਲ ਫਿਰ ਇਹਦਾ?
ਹਾਂਜੀ। ਮੁੱਲ ਵੀਰ ਜੀ ਇਹਦਾ ਵੀ 90 ਕਰਦੇ, 88 ਦੀ ਦੇ ਦਈਏ।
85 ਦੀ ਜਾਣ ਦੇ ਵੀ, 85 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਬੋਰੀ ਲੈ ਜੇ, ਹਨਾ।
ਦੇ ਦਾਂਗੇ ਵੀਰ ਜੀ, 85 ਦੀ ਦੇ ਦਾਂਗੇ। ਹਾਂਜੀ।
ਤੇ ਆਹ ਜਿਹੜੀ ਜੇ
ਇਹ ਵੀ ਵੀਰ ਜੀ ਤੀਜਾ ਸੂਆ ਮੈਂਹ ਸੂਈ ਏ।
ਇਹ ਤੀਸਰਾ ਸੂਆ ਤੇ।
ਵਿਖਾਵਾ ਵੀਰ ਜੀ 13-14 ਕਿਲੋਆਂ ਦਾ ਕਰਦੀ ਆ, ਜਿਹੜਾ ਹੁਣ ਪੱਕਾ ਦੁੱਧ ਲੀਟਰ ਵਾਲਾ 10 ਕਿਲੋ ਹੋਊਗਾ ਜੀ।
ਹਾਂਜੀ, ਅੱਛਾ, ਹੁਣ ਪੱਕਾ ਦੁੱਧ 10 ਲੀਟਰ ਹੈਗਾ।
ਹਾਂਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਨੂੰ ਵੀਰ ਜੀ ਉਹ ਬੱਚਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ, 1.5 ਲਾ ਲੇ, 2 ਲਾ ਲੇ, 3 ਲਾ ਲੇ ਆ ਜਿਹੜਾ।
ਕਿਹੜਾ? ਅੱਛਾ, ਆਹ ਜਿਹੜਾ ਆਹ ਬੱਚਾ ਜੀ, ਆਪਣੀ ਸਮਝ ਨਾਲ ਲਾ ਲੈ।
ਹਾਂਜੀ। ਬਾਕੀ ਚੋਣ ਚਾਣ ਬੜੀ ਚੰਗੀ ਮੈਂਹ ਵੀਰ ਜੀ, ਦੁੱਧ 10 ਤੋਂ ਪਲੱਸ ਹੋਊ, 10 ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੀ।
ਚਲੋ ਲੈ ਜਾ। ਤੇ ਥਣ ਇਹਦੇ ਦੇਖ ਸਕਦੇ ਜੀ, ਤੇ ਬਾਕੀ ਥੱਲੇ ਵੀ ਬੜੀ ਚੰਗੀ ਹੈ ਜੀ।
ਚੋਣ ਚਾਣ ਬੜੀ ਚੰਗੀ ਮੈਂਹ ਭਾਜੀ, ਕੱਦ ਵਜਨ ਵੀ ਚੰਗਾ ਭਾਜੀ ਮੈਂਹ ਦਾ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹ ਵੀ 85,000 ਦੀ ਮਹੀਂ ਦੇ ਦਾਂਗੇ।
ਅੱਛਾ, ਇਹ ਵੀ 85 ਦੀ,
ਅੱਜ ਵੀਰ ਜੀ ਸੇਲ ਵਾਲਾ ਕੰਮ ਆ, ਸਾਰੀਆਂ 85 ਦੀਆਂ, ਜਿਹੜੀ ਵੀਰ ਮਰਜ਼ੀ ਲੈ ਜੇ।
ਸਾਰੀਆਂ 85 85।
ਆ ਵੀ 85 ਦੀ ਆ, ਇਹਦੇ ਥੱਲੇ ਵੀ 9-10 ਕਿਲੋ ਦੁੱਧ ਜੇ ਭਾਜੀ।
ਆਹ ਵੀ 85 ਦੀ, ਆਹ ਵੀ 85 ਦੀ ਕਰ ਦੇਣੀ। 9-10 ਲੀਟਰ ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ, ਕੱਟਾ ਮਗਰ ਜੇ, ਸੂਈ ਮਹੀਨੇ 1.5 ਮਹੀਨੇ ਦੀ ਆ ਕੱਟਾ ਜਿਹਦਾ।
ਇਹਦਾ ਆਹ ਵਾਲਾ ਕੱਟਾ ਜੀ।
ਹਾਂਜੀ ਭਾਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਪੂਰੀ ਵੱਡੀ ਝੋਟੀ ਆ,
ਵੱਡੀਆਂ ਝੋਟੀਆਂ ਜੇ ਪੂਰੀ ਤੇ ਗੋਲ ਸਿੰਗ ਦੀ ਆ ਬਿਲਕੁਲ। ਆਹ ਦੇਖ ਸਕਦੇ ਜੀ, ਸੋਹਣੀ ਝੋਟੀ,
ਗੱਡੀ ਕੱਲੀ ਆਊ ਭਾਜੀ, ਬੇਲ ਬੜੀ ਝੋਟੀ ਦੀ।
ਕੱਦ ਪੂਰਾ ਆ ਜਿਹੜਾ। ਬਾਕੀ ਕੱਦ ਕਾਠ ਚ ਅੱਜ ਚਲੋ ਸਾਰੀਆਂ ਹੀ ਚੰਗੀਆਂ ਵਾ।
ਵੇਖੋ ਭਾਜੀ,
ਆਹ ਦੇਖ ਸਕਦੇ, ਚੰਗੇ ਪਿੱਠ ਪੁੜੇ ਦੀ ਮਾਲਕ ਇਹ ਵੀ। ਤੇ ਥੱਲੇ ਥਣ ਵੀ ਇਹਦੇ ਦੇਖ ਸਕਦੇ ਚੰਗੇ ਗੈਪ ਤੇ ਆ ਜਿਹੜੇ।
ਇੱਕ ਰੰਗ ਕਾਲੀ ਝੋਟੀ ਏ ਭਾਜੀ, ਬੇਲ ਵਿਖਾਓ, ਕੱਦ ਪੋੜਾ, ਪਿੱਠ ਪੁੜੇ ਦੀ ਬੜੀ ਝੋਟੀ ਚੰਗੀ ਆ। ਵੇਖੋ
ਠੀਕ ਹੈ ਜੀ।
ਹਾਂਜੀ, ਇਹ ਵੀ ਭਾਜੀ 85,000 ਦੀ ਦੇ ਦਈਏ।
ਇਹ ਵੀ 85 ਦੀ ਚੱਲਣ ਦੋ।
ਹਾਂਜੀ,
ਚੌਵਾਂ ਚ ਜਿਹੜੀ ਕੋਈ ਮਰਜ਼ੀ ਲੈ ਜਾਣਾ 85 85 ਦੇ
85 ਦੀ ਜਿਹੜੀ ਵੀਰ ਭਰਾ ਮਰਜ਼ੀ ਲੈ ਜੇ।
ਤੇ ਆਹ ਵੱਡੀ ਮੱਝ ਤੋਕੜ ਗੱਭਣ ਆ ਗਈ ਜੀ।
ਭਾਜੀ 3 ਮਹੀਨਿਆਂ ਦੀ ਚੈੱਕ ਪਾਸ ਹੈ ਝੋਟੀ, ਚੈੱਕ ਪਾਸ, ਦੁੱਧ 5 ਕਿਲੋ ਹੋਵੇ ਭਾਵੇਂ 6 ਵੀਰ ਜੀ, 5 ਕਰ ਦੇ।
ਅੱਛਾ, 3 ਮਹੀਨੇ ਦੀ ਚੈੱਕ ਪਾਸ। ਠੀਕ ਆ। ਇਹ ਆ ਵੀ ਕਈ ਵਾਰੀ ਮੱਝਾਂ ਲੇਟ ਬਣਦੀਆਂ ਵਾ, ਕਈ ਵਾਰੀ ਡੇਅਰੀਆਂ 'ਚ ਮੱਝਾਂ ਬਣਾਉਂਦੇ ਹੀ ਲੇਟ ਆ ਆਪ ਹੀ, ਵੀ ਸੂਆ ਜਿਹੜਾ ਵਾ ਲੰਮਾ ਲੈਣਾ ਹੁੰਦਾ ਥੋੜਾ।
ਹਾਂਜੀ, ਵੇਖ ਲਓ ਵੀਰ ਜੀ, ਅੰਦਰ ਬੱਜੀ ਆਈ ਤਾਂ ਲਾਲ ਜੀ ਹੋਈ। ਕੋਈ ਵੀਰ ਭਰਾ ਖੜ ਕੇ 4-5 ਦਿਨ ਧੁੱਪੇ ਬੰਨੇ, ਐ ਕਾਲੀ ਝੋਟੀ ਹੋ ਜੂਗੀ, ਵੱਡੀ ਝੋਟੀ ਪੂਰੀ ਹੋ।
ਹਾਂਜੀ, ਅੰਦਰੋਂ ਮੱਝ ਖੁੱਲ ਕੇ ਆਈ ਹੈ, ਡੇਅਰੀ ਦੀ ਮੱਝ ਜਾਪਦੀ ਹੈ ਵੇਖਣ ਨੂੰ। ਬਾਕੀ ਸੱਜਰ ਚੰਗੇ ਦੁੱਧ ਵਾਲੀ ਹੈ।
ਬਾਕੀ ਵੀਰ ਜੀ ਗਾਂ ਰੁਪਈਏ ਵਟਾਉਣ ਵਾਲੀ ਆ ਝੋਟੀ।
ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੇ?
ਸੱਜਰ ਨੇ ਵੀਰ ਜੀ 16-17 ਕਿਲੋ ਵਾਲੀ ਝੋਟੀ ਆ ਤੇ ਬਾਕੀ ਜਿੱਡੀ ਝੋਟੀ ਆ ਵੇਖ ਲਓ ਕਿੱਡਾ ਕੱਦ ਆ।
ਠੀਕ ਹੈ ਜੀ। ਹਾਂਜੀ, ਚਲੋ ਲੈ ਜਾਓ ਫਿਰ, ਬੰਦ ਹੋਈ।
ਹਾਂਜੀ,
ਪੂਰੀ ਵੱਡੀ ਝੋਟੀਆਂ ਜੋ ਆ।
ਚੋਣ ਚਾਣ ਭਾਜੀ ਇਹ ਵੀ ਝੋਟੀ ਬੜੀ ਚੰਗੀ ਲੱਗੀ ਏ।
ਠੀਕ ਹੈ ਜੀ।
ਹਾਂਜੀ,
ਥਾਣੇ ਤੇ ਆਪਾਂ ਦੇਖ ਸਕਦੇ ਹਾਂ, ਇੱਕ ਵਾਰੀ ਦੂਸਰੇ ਪਾਸੇ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਾਕੀ ਵੀਰ ਜੀ ਪੂਛ ਵੀ ਸਾਰੀ ਕਾਲੀ, ਮੱਥੇ 'ਚ ਵੀ ਨਹੀਂ ਆਵਾਜ਼ ਚਿੱਟਾ, ਝੋਟੀ ਹੈ ਜੈਡ ਬਲੈਕ ਹੀ ਆ।
ਹਾਂਜੀ,
ਬਾਕੀ ਧੁੱਪੇ ਚਾਰ ਦਿਨ ਕੋਈ ਵੀਰ ਭਰਾ ਖੜ ਕੇ ਬੰਨੇ ਐ ਕਾਲੀ ਹੋਈ ਨਹੀਂ ਆ ਇਹ ਫੇਰ ਹੀ। ਤੇ ਕੱਦ ਵੇਖ ਲਓ, ਮੁੱਲ ਤੇਰਾ 85 ਵੀਰ ਜੀ, 75 ਦੀ ਦੇ ਦਈਏ।
ਤੇ ਇਹਦਾ ਫਿਰ ਮੁੱਲ? ਅੱਛਾ, 75,000 ਦੀ।
ਹਾਂਜੀ, ਤੇ ਕਰ ਦਈਏ ਮਾਂ 72 ਦੀ ਦੇ ਦਾਂਗੇ ਵੀਰ ਜੀ।
ਕਰਦਾ ਥੋੜਾ ਬਹੁਤਾ।
ਹਾਂ ਨਾ।
ਅੱਛਾ, 72,000 ਦੀ।
ਹਾਂਜੀ ਵੀਰ ਜੀ, ਉਦਾਂ ਚਲੋ ਕਹਿਣਾ ਨਹੀਂ ਚਾਹੀਦਾ, 60-62 ਹਜ਼ਾਰ ਦੀ ਝੋਟੀ ਉਦਾਂ ਹੀ ਏ।
ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚਵਾਈ ਕਰਕੇ।
ਹਾਂਜੀ ਵੀਰ ਜੀ, ਜੋੜਾ ਇਕੱਠਾ ਕੋਈ ਵੀਰ ਭਰਾ ਖੜੂ 1.5 ਦਾ।
ਅੱਛਾ, ਜੋੜਾ ਡੇਢ ਦਾ।
ਹਾਂਜੀ,
ਠੀਕ ਹੈ ਜੀ। ਆਹ ਜਿਹੜਾ ਜੋੜਾ ਹੀ ਡੇਢ ਦਾ।
ਵੱਡੀਆਂ ਮਈਆਂ।
ਤੇ ਬਾਕੀ ਜੋ ਵੀ ਇੱਥੇ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।